ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਵਤਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਚਾਰ ਸੂਈਆਂ ਤੇ ਇੱਕ ਗੱਭਣ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂ, ਮਾਲ ਹਰਪ੍ਰੀਤ ਜੀ ਉਸ ਵੇਲੇ ਵੇਖ ਗਿਆ ਸੀਗਾ।
ਕਿੰਨੇ ਕੁ ਫੋਨ ਫਾਨ ਆਏ ਫਿਰ?
ਫੋਨ ਤਾਂ ਹਰਪ੍ਰੀਤ ਜੀ ਮੈਨੂੰ ਅਜੇ ਵੀ ਤਕਰੀਬਨ ਕੱਲ੍ਹ ਵੀ ਦੋ ਫੋਨ ਆਏ ਸੀਗੇ।
ਅੱਛਾ
ਨੀਲੀ ਮਾਈ ਦੀ ਡਿਮਾਂਡ ਬੜੀ, ਨੀਲੀ ਝੋਟੀ ਦੇ ਫੋਨ ਆਉਣੋਂ ਹਟਦੇ ਨਹੀਂ ਨਾ, ਇੰਨਾ ਫੋਨ ਆਉਂਦਾ ਸੀਗਾ।
ਅੱਛਾ, ਅੱਜ ਫੇਰ ਨੀਲੀ ਦੀ ਲੈਣ ਤੇ ਫਿਰ।
ਅੱਜ ਫੇਰ ਇੱਕ ਨੀਲੀ ਦਾ ਬੜੇ ਰਿਕਾਰਡ ਵਾਲੀ ਮੱਝ ਹੈ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ ਹਾਂਜੀ। ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਆ, ਤੇ ਸ਼ੁਰੂਆਤ ਫਿਰ ਗੱਭਣ ਤੋਂ ਨੀਲੀ ਤੋਂ ਕਰ ਲਈਏ।
ਹਾਂਜੀ। ਸ਼ੁਰੂਆਤ ਨੀਲੀ ਤੋਂ ਗੱਭਣ ਤੋਂ ਕਰ ਲਈਏ।
ਠੀਕ ਹੈ, ਬਾਅਦ ਚ ਫਿਰ ਸੂਈਆਂ ਵਿਖਾ ਦਿੰਦੇ ਤੁਹਾਨੂੰ। ਸਿੰਗ ਜ਼ਰੂਰ ਇਹਨੇ ਥੋੜਾ ਜਿਹਾ ਤਾਂ ਨੂੰ ਜਾ ਕੇ ਮੋੜਿਆ ਵਾ, ਪਰ ਸਰੀਰੋਂ ਭਾਰੀ ਆ ਜਿਹੜੀ, ਬਾਕੀ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਚੰਗੀਆਂ ਵਾ।
ਬਾਕੀ ਆਪੇ ਰਿਕਾਰਡ ਬਹੁਤ ਚੰਗਾ ਜਿਹਦਾ। ਤੀਜਾ ਸੂਆ ਇਹਨੇ ਸੋਣਾ ਦੁੱਧ, ਪਿਛਲੇ ਦੂਜੇ ਸੂਏ ਇਹਨੇ ਚੌਦਾਂ ਕਿਲੋ ਦੁੱਧ ਕੱਢਿਆ ਵਾ।
ਡਰ ਕੇ ਕਿੰਨਾ ਦੁੱਧ ਕੱਢੀ ਜਾ।
ਐਰ ਕਿ ਚੌਦਾਂ ਪਲੱਸ ਹੀ ਕੱਢੂਗੀ, ਚੌਦਾਂ ਸੌਖਾ ਹੀ ਆ ਨਾ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਠੰਡੀ ਸੀਲ, ਏਦਾਂ ਭਾਵੇਂ ਥੱਲੇ ਬੈਠੇ ਰਹੋ।
ਬਾਕੀ ਹਫਤੇ ਦੇ ਲਾਗੇ ਬੰਨੇ ਟਾਈਮ ਅਜੇ ਲੈ ਜੂਗੀ ਇਹ, ਕੋਈ ਦੋ ਦੋ ਦਿਨ ਵੱਧ ਲੈ ਜੇ, ਘੱਟ ਲੈ ਜੇ।
ਹਾਂ,
ਇਹ ਆ ਵੀ ਸਾਂਭੀ ਚੰਗੀ ਆ, ਆਈ ਪਿੱਛੋਂ ਚੰਗੀ ਸਾਂਭ ਵਾਲੇ ਘਰੋਂ। ਅਜੇ ਲੈ ਆ। ਬਾਕੀ ਇਹ ਵੀ ਇਹੋ ਜਿਹੀ ਮੱਝ ਕਿਤੇ ਕੱਟੀ ਕੁੱਟੀ ਦਵੇ ਤੇ ਸੋਹਣੇ ਬੱਚੇ ਆਉਣੇ ਆ ਇਹਦੇ ਗਾਂ, ਕਿਤੇ ਚੰਗਾ ਟੀਕਾ ਨੀਲੀ ਦਾ ਭਰਾਇਆ ਹੋਵੇ।
ਠੀਕ ਆ, ਤੇ ਬਹੁਤ ਚੰਗਾ ਲਵਾਇਆ ਵੇਖੋ ਹੁਣ।
ਠੀਕ ਆ।
ਬਾਕੀ ਹਰਪ੍ਰੀਤ ਭਾਵੇਂ ਏਦਾਂ ਬਹਿ ਜਾਓ ਥੱਲੇ ਇਹਦੇ, ਏਦਾਂ ਠੰਡੀ ਸੀਲ, ਏਦਾਂ ਪਾਸ ਕਰਕੇ ਲਿਆਂਦੀ ਆ ਤੇ ਹਿਲਦੀ ਨੀ ਗੀ।
ਅੱਛਾ, ਠੀਕ ਆ। ਆਹ ਦੇਖ ਸਕਦੇ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਜਿਹੜਾ ਦੇਖ ਸਕਦੇ ਚੰਗਾ।
ਚੋਣ ਥਾਣੇ ਗੈਂਡੜਾ ਮੋਟਾ ਚੀਪਾ ਹੁੰਦਾ ਵਾ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਆਪਾਂ ਜਾਇਜ਼ ਹੀ ਕਰੀਦਾ, ਤੁਹਾਨੂੰ ਪਤਾ ਹੀ ਹੈ।
ਹਾਂਜੀ
ਅੱਜ ਵੀ ਜਾਇਜ਼ ਹੀ ਕਰਨਾ ਵਾ। ਮੁੱਲ ਤੇ ਭਾਵੇਂ ਲੱਖ ਕਰ ਲਈਏ ਮਾਈ ਦਾ, ਹਨਾ, ਤੇ ਹਾਂ ਨਾ ਇਹ ਮੱਝ ਜਿਹੜੀ ਦੇਣੀ ਹੈ ਨਾ ਆਪਾਂ ਪੰਜਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਹਰਪ੍ਰੀਤ ਜੀ।
ਹਾਂਜੀ, ਪੰਜਾਸੀ ਹਜ਼ਾਰ ਦੀ ਦੇ ਦੇਣੀ ਹੈ।
ਹਾਂ, ਐਡੀ ਮੱਝ ਆਊਗੀ ਨਹੀਂ ਬਾਹਰੋਂ।
ਚਲੋ ਮੌਕੇ ਤੇ ਮਾਨਤਾ ਹੋਰ ਕਰ ਦੋਗੇ, ਖੁੱਲਾ ਕਰ ਦਿਓ ਮਾਨਤਾ ਨਾ।
ਬਾਕੀ ਚਲੋ ਛੋਟ ਛਾਟ ਕਰ ਦਾਂਗੇ ਆਪਾਂ, ਖੁੱਲਾ ਕਰ ਦਾਂਗੇ।
ਠੀਕ ਆ। ਤੇ ਹੁਣ ਇੱਕ ਝੋਟੀ ਜਿਹੜੀ ਆ ਬਾਹਰ ਬੱਝੀ ਸੂਈ ਸਵਾਈ, ਇਹ ਵੀ ਦਿਖਾਈ ਦਈਏ।
ਹਾਂਜੀ ਹਾਂਜੀ।
ਇਹ ਹੈ ਕਿ ਸਰੀਰੋਂ ਲਿੱਸੀ ਆ, ਪਰ ਥੱਲਿਓਂ ਬੜੀ ਸਫਾਈ ਜਿ।
ਇਹ ਹਰਪ੍ਰੀਤ ਜੀ ਚਾਰ ਦਿਨ ਹੋ ਜਾਏ ਸੂਈ ਨੂੰ, ਪੰਜਵਾਂ ਛੇਵਾਂ ਦਿਨ ਜੇ। ਬਾਕੀ ਠੰਡੀ ਸੀਲ, ਏਦਾਂ ਹੀ ਭਾਵੇਂ ਬੈਠੇ ਰਹੋ ਥੱਲੇ।
ਠੀਕ ਆ
ਦੁੱਧ ਇਸ ਟਾਈਮ ਤੇ ਅੱਠ ਕਿਲੋ ਜੇ, ਤੇ ਅੱਜ ਤਾਜੀ ਸੂਈ, ਕੱਟੀ ਮਗਰ ਆ।
ਠੀਕ ਆ। ਅੱਠ ਕਿੱਲੋ ਦੁੱਧ ਜਿਹੜਾ ਤਿਆਰ ਆ।
ਚੋਣ ਚੋਣ ਇੱਕ ਨੰਬਰ ਦਾ ਜੇ।
ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਦਸ ਕਿਲੋ ਦੇ ਜੂਗੀ। ਇਹਨੂੰ ਬੱਚਾ ਥੋੜਾ ਲਾ ਦਈਏ।
ਦਿਖਾ ਦਿਓ ਫਿਰ।
ਚੋਣ ਚਵਾ ਬਹੁਤ ਜ਼ਿਆਦਾ ਹੀ ਜੇ,
ਥੱਲੇ ਬੜੀ ਆ ਜਿੰਨੀ ਸਫਾਈ ਜਿ।
ਲੇਵਾ ਚੰਗੀਆਂ ਭਲੀਆਂ ਨੂੰ ਪਰਾਂ ਕਰਦੀ ਹੈ। ਇਹ ਤਾਈ ਸੂਈ ਕਰਕੇ ਥੋੜੀ ਲੱਸੀ ਲੱਸੀ ਜਾਪਣ ਡਈ ਹੈ ਨਾ।
ਠੀਕ ਆ। ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਦਿਖਾ ਦਿਓ ਚਵਾ ਫਿਰ,
ਚਵਾ ਦਾ ਪੀ ਮੋਟਰ ਆ,
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਚਲੋ ਖੋਲੋ ਫਿਰ ਤੋਰ ਦਈਏ।
ਚਵਾਈ ਤੇ ਇਦਾਂ ਹੀ ਭਾਵੇਂ ਨਿਆਣਾ ਬਹਿ ਜਾ ਥੱਲੇ।
ਬਾਕੀ ਥੋੜਾ ਜਿਹਾ ਡਰਦੀ ਡਰਦੀ ਜੀ ਆ। ਆ ਜਾ ਲੈ ਆ।
ਘਰ ਦੀ ਠੰਡੀ ਬੜੀ ਜੇ, ਏਦਾਂ ਹੀ ਬਹਿ ਕੇ
ਠੀਕ ਜੀ, ਚਲੋ ਲੈ ਜਾਓ, ਕੋਈ ਡਰਦੀ ਜੀ ਆ।
ਹਾਂ ਏਦਾਂ ਹੀ ਭਾਵੇਂ ਥੱਲੇ ਬਹਿ ਜਾਓ, ਉਹਦਾ ਕੋਈ ਡਰਦੀ ਆ।
ਬੰਦ ਹੋ ਇਹਨੂੰ। ਤੇ ਇਹਦਾ ਕਿੰਨਾ ਫਿਰ ਮੁੱਲ ਰੱਖ ਦਈਏ?
ਹੱਥ ਵੀ ਮੁੱਲ ਇਹਦਾ ਛੋਟਾ ਜਿਹਾ ਹੀ ਕਰਨਾ ਵਾ, ਮੁੱਲ ਭਾਵੇਂ ਸੱਠ ਹਜ਼ਾਰ ਕਰ ਦਈਏ, ਇਹ ਹਾਂ ਨਾ ਹਰਪ੍ਰੀਤ ਸਤਵੰਜਾ ਹਜ਼ਾਰ ਦੇ ਦਾਂਗੇ।
ਅੱਛਾ ਹਾਂਜੀ, ਸਤਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਸ਼ਾਰਟ ਸ਼ਾਰਟ ਕਰ ਦਾਂਗੇ ਥੋੜੀ, ਬਾਕੀ ਬਾਕੀ ਹੈ ਵੇਖੋ ਕਿਦਾਂ ਦੀ ਜੇ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਬਾਕੀ ਛੋਟ ਛਾੜ ਮੌਕੇ ਤੇ ਕਰ ਦੋ। ਠੀਕ ਹੈ ਜੀ, ਠੀਕ ਹੈ। ਤੇ ਹੁਣ ਜਿਹੜੀਆਂ ਵਾ ਅੰਦਰ ਵੱਜੀਆਂ ਝੋਟੀਆਂ ਵੀ ਦਿਖਾ ਦਈਏ ਹੁਣ ਆ।
ਯਾਰ ਤੁਸੀਂ ਦੂਜਾ ਸੂਆ ਝੋਟੀ ਸੂਈ ਜੇ, ਸੂਈ ਨੂੰ ਅੱਜ ਇਹਨੂੰ ਹੋ ਗਿਆ ਜੇ ਛੇਵਾਂ ਕੁ ਦੇਣੀ ਇਹਨੂੰ ਸੂਈ ਨੂੰ।
ਠੀਕ ਆ। ਅੱਛਾ
ਦੁੱਧ ਇਸ ਟਾਈਮ ਤੇ ਦਸ ਕਿਲੋ ਹੋ ਗਿਆ ਥੱਲੇ,
ਠੀਕ ਆ। ਕੀ ਜੇ ਮਗਰ ਇਹਦੇ?
ਇਹਦੀ ਕੱਟੀ ਜੇ ਮਗਰ।
ਇਹਦੇ ਮਗਰ ਵੀ ਕੱਟੀ, ਕੱਟੀਆਂ ਹੀ ਅੱਜ ਜ਼ਿਆਦੀਆਂ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਬਾਰਾਂ ਕਿਲੋ ਸੌਖਾ ਦਊਗੀ, ਬਾਰਾਂ ਤੋਂ ਵੱਧ ਵੀ ਦੇ ਸਕਦੀ ਹੈ।
ਅੱਛਾ ਠੀਕ ਆ, ਠੀਕ ਆ, ਠੀਕ ਆ।
ਇਹ ਤਾਜ਼ੀ ਸੂਈ ਬਿਲਕੁਲ, ਇਸ ਟਾਈਮ ਦਸ ਕਿਲੋ ਦੁੱਧ ਵਧੀਆ ਜੀ। ਹਾਂਜੀ,
ਇਹਦਾ ਵੀ ਚਵਾ ਕਰੀ ਤੁਹਾਨੂੰ ਕਹਿੰਦੇ ਦਿਖਾਈ ਦਿੰਨੇ ਆ।
ਕਿਉਂ
ਦਿਖਾ ਦਿਓ ਵੀਰ ਜੀ ਚਵਾ ਇਹਦਾ ਅਗਲੇ ਥਣਾਂ ਦਾ ਫਿਰ। ਹਾਂ ਦੇਖ ਸਕਦੇ ਬਿਲਕੁਲ ਸਾਫ਼ ਚਵਾਈ ਆ।
ਦਵਾਈ ਤਾਂ ਹਰਪ੍ਰੀਤ ਬਹੁਤ ਜ਼ਿਆਦਾ ਹੀ ਪੋਲੀ ਹੈ,
ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਚੋਣ ਦਾ ਐਡਾ ਮੋਟਾ ਲਗਾ ਕੇ ਤੇ
ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ। ਆਹ ਥਣ ਵੀ ਤੇ ਦੇਖ ਸਕਦੇ ਆਪਾਂ।
ਚੋਣ ਤੇ ਤਾਂ ਨਾ ਭਾਵੇਂ ਜਿਹੜਾ ਮਰਜ਼ੀ ਚੋਲੇ,
ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਇਹ ਵੀ ਚਲੋ ਸਰੀਰੋਂ ਭਾਰੀ ਆ ਝੋਟੀ ਇਹ ਵੀ।
ਜਿੰਨੇ ਬਹੁਤ ਸਾਫ ਸੁਥਰੀ ਹੈ, ਰੰਗ ਬੜਾ ਝੋਟੀ ਦਾ।
ਬਾਕੀ ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਦੁੱਧ ਦਸ ਲੀਟਰ ਹੁਣ ਪੱਕਾ ਹੈਗਾ ਜੀ ਮੌਕੇ ਤੇ?
ਦਸ ਕਿਲੋ ਹੀ ਪੱਕਾ, ਭਾਵੇਂ ਜਿਹੜਾ ਮਰਜ਼ੀ ਭੈਣ ਭਰਾ ਚਵਾ ਕੇ ਤਸੱਲੀ ਕਰਕੇ ਖੜੋ। ਬਾਕੀ ਠੰਡੀ ਸੀ ਬਿਲਕੁਲ।
ਠੀਕ ਜੀ, ਚਲੋ ਲੈ ਜਾਓ ਫਿਰ।
ਦੁੱਧ ਬਾਰਾਂ ਤੋਂ ਪਲੱਸ ਹੀ ਕਰ ਜੂ ਮੇਰਾ।
ਠੀਕ ਆ। ਬਾਕੀ ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਵਾ, ਥੱਲਿਓਂ ਵੀ ਚੰਗੇ ਖੁੱਲੇ ਹਵਾਨੇ ਦੀ ਆ, ਸੰਭੀ ਸੁੰਭੀ ਚੰਗੀ ਆ ਪਿੱਛੋਂ ਵੀ। ਤੇ ਇਹਦਾ ਫਿਰ ਕਿੰਨਾ ਮੁੱਲ ਰੱਖਦੀ ਆ ਆਪਾਂ?
ਮੁੱਲ ਰੁਪਏ ਦਾ ਵੀ ਜਾਇਜ਼ ਹੀ ਆ।
ਕਿੰਨਾ ਕੁ?
ਮੁੱਲ ਰੁਪਏ ਦਾ ਭਾਵੇਂ ਨੱਬੇ ਕਰ ਲਈਏ, ਭਾਵੇਂ ਪਚਾਨਵੇਂ ਕਰ ਲਈਏ।
ਹਾਂਜੀ,
ਇਹ ਹਾਂ ਨਾ ਇਹ ਤਿਰਾਸੀ ਹਜ਼ਾਰ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਚਲੋ ਬਾਕੀ ਮਾਨਤਾਨ ਦੇ ਮੌਕੇ ਤੇ ਕਰ ਹੀ ਦੋਗੇ।
ਬਾਕੀ ਕੋਈ ਥੋੜਾ ਬਹੁਤਾ ਮਾਨਤਾਨ ਭਰਾ ਭਰਾ, ਬਾਕੀ ਹੈ ਵੇਖੋ ਕਿੱਦਾਂ ਦੀ ਮੱਝ ਜੇ, ਬਹੁਤ ਸਾਫ ਸੁਥਰੀ ਹੈ।
ਹਾਂਜੀ ਹਾਂਜੀ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਇਹ ਹਰਪ੍ਰੀਤ ਜੀ ਦੂਜਾ ਸੂਆ ਜਿਹੜੀ ਸੂਈ ਜੇ, ਇਹਨੂੰ ਆ ਸੂਈ ਨੂੰ ਹੈਗਾ ਇਹ ਚੌਥਾ ਦੇ, ਇਹਦੇ ਮੈਂ ਕੱਟਾ ਜੇ।
ਤੋਰੋ ਫਿਰ ਇਹਨੂੰ ਵੀ। ਇਹਦੇ ਮਗਰ ਕੱਟਾ ਆਹ ਕਾਲਾ ਕੱਟਾ ਜੇ,
ਆਹ ਕੱਟਾ ਨਹੀਂ, ਇਹਦਾ ਆਹ ਕੱਟਾ ਬੈਠਾ, ਸਾਰੇ ਕਾਲੇ ਹੀ ਆ, ਤਾਜ਼ੇ ਹੀ ਆ ਬਿਲਕੁਲ।
ਆਹ ਬੈਠਾ ਜੀ। ਠੀਕ ਆ,
ਅਜੇ ਬੋਲਾ ਹੀ ਬਣਦਾ ਜੀ।
ਠੀਕ ਜੀ।
ਦੁੱਧ ਇਸ ਟਾਈਮ ਤੇ ਨੌ ਕਿਲੋ ਦੇ ਲਾਗੇ ਬੰਨੇ ਹੋਊਗਾ ਇਸ ਵੇਲੇ।
ਨੌ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਤਿਆਰ ਆ ਮੌਕੇ ਤੇ।
ਬਾਕੀ ਥਣ ਬਹੁਤ ਜ਼ਿਆਦਾ ਚੰਗਾ ਲੱਗਾ, ਚਵਾਈ ਬਹੁਤ ਜ਼ਿਆਦਾ ਵਾ।
ਆ ਜੀ ਲੈ ਆਓ।
ਝੋਟੀ ਇਹ ਪੰਜਾਂ ਚਾਰ ਕਿੱਦਾਂ ਬਣਨੀ, ਚੋਣ ਜ਼ਿਆਦਾ ਬਹੁਤ ਵਧੀਆ ਚੰਗਾ ਥਣ ਲਿਆ ਉਹਨਾਂ ਪੂਰਾ ਗਾਂ।
ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਅੱਠ ਵੀ ਬਾਰਾਂ ਤੋਂ ਪਲੱਸ ਹੀ ਦੇਣਾ ਇਹਨੇ ਵੀ।
ਬਾਰਾਂ ਦੇ ਲਾਗੇ ਵੀ ਜਿਹੜਾ ਕਹਿੰਦੇ ਚਵਾਈ।
ਪਹਿਲੇ ਸੂਏ ਇਹਨੇ ਬਾਰਾਂ ਕਿਲੋ ਦੁੱਧ ਕੱਢਿਆ ਝੋਟੀ ਨੇ।
ਠੀਕ ਆ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ।
ਹੁਣ ਵੀ ਨੌ ਤੋਂ ਬਾਹਰ ਹੀ ਹੋਣਾ ਦੁੱਧ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ ਹਰਪ੍ਰੀਤ ਜੀ ਆਪਾਂ ਪੰਜਾਸੀ ਦੀ ਦੇ ਦਈਏ।
ਨਹੀਂ ਵਿੱਚੋਂ ਕਰ ਦਈਏ ਕੁਛ ਮਾਨਤਾਨ।
ਇਹ ਹਰਪ੍ਰੀਤ ਭਾਵੇਂ ਮੁੱਲ ਪੰਜਾਸੀ ਕਰ ਲਈਏ, ਅੱਸੀ ਕਰ ਲਈਏ, ਅੱਸੀ ਦੇ ਹਜ਼ਾਰ, ਅੱਸੀ ਹਜ਼ਾਰ ਵਿੱਚ ਦੋ ਹਜ਼ਾਰ ਛੋਟ ਕਰ ਦਾਂਗੇ, ਅਠੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਅਠੱਤਰ ਹਜ਼ਾਰ ਦੀ ਦੇ।
ਬਹੁਤ ਜ਼ਿਆਦਾ ਚੰਗੀ ਝੋਟੀ ਆ।
ਠੀਕ ਹੈ ਜੀ,
ਉਹਨਾਂ ਹੀ ਲੇਵਾਗਾ, ਉਹਨਾਂ ਹੀ ਪਛਾਣ ਝੋਟੀ ਦਾ।
ਠੀਕ ਹੈ ਜੀ।
ਵੇਨਾ ਵੇਖੋ ਦੁੱਧ ਵਾਲੀਆਂ ਨਾੜਾਂ ਕਿੱਦਾਂ ਚਮਕਦੀਆਂ, ਪਤਲੇ ਪਤਲੀ ਚਮੜੀ ਦੀ ਬਿਲਕੁਲ।
ਬਾਕੀ ਸੋਹਣੀ ਝੋਟੀ ਆ। ਤੇ ਹੁਣ ਜਿਹੜੇ ਐਂਡ ਤੇ ਝੋਟੀ ਉਹ ਵੀ ਤੋਰੀ ਦੋ ਫਿਰ।
ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਆ, ਇਹਨੂੰ ਵੀ ਅੱਜ ਪੰਜ ਛੇਵਾਂ ਕੁ ਦਿਨ ਸੂਈ ਨੂੰ।
ਅੱਛਾ, ਆਹ ਬੱਚਾ ਜੀ ਇਹਦਾ।
ਹਾਂ, ਦੁੱਧ ਇਸ ਟਾਈਮ ਤੇ ਅੱਠ ਤੋਂ ਬਾਹਰ ਹੀ ਹੋਊਗਾ ਇਸ ਵੇਲੇ।
ਠੀਕ ਆ। ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਦਸ ਤੋਂ ਬਾਹਰ ਹੀ ਦਊਗੀ ਇਹ।
ਠੀਕ ਆ,
ਬਾਕੀ ਚੋਣ ਚਾਣ ਬਹੁਤ ਜ਼ਿਆਦਾ ਥਾਣੇ ਕੋ ਕੀ ਲੱਗਾ ਵਾ।
ਆ ਜਾ ਲੈ ਆਓ।
ਰੰਗ ਬਹੁਤ ਜ਼ਿਆਦਾ ਝੋਟੀ ਦਾ ਵੇਖੋ ਕਿੱਦਾਂ ਦਾ।
ਚਲਾ ਜਾ। ਇਹਦਾ ਵੀ ਕੱਟਾ ਜੇ।
ਇਹਦੇ ਮਗਰ ਕੱਟਾ ਹੈ, ਤਿੰਨ ਮਗਰ ਕੱਟੀਆਂ ਵਾ ਤੇ ਬਾਕੀਆਂ ਦੋ ਮਗਰ ਕੱਟੇ, ਦੋ ਹੀ ਕੱਟੀਆਂ ਤੇ ਦੋ ਹੀ ਕੱਟੇ ਆ, ਇੱਕ ਸੂਣ ਵਾਲੀ ਹੈ।
ਹਾਂ, ਇੱਕ ਸੂਣ ਵਾਲੀ ਹੈ ਨਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਅੱਸੀ ਦੀ ਦੇ ਦਈਏ।
ਨਹੀਂ, ਇਸੇ 'ਚ ਚਲੋ ਥੋੜਾ ਬਹੁਤਾ ਕਰ ਦਈਏ ਮਾਨ, ਦੋ ਹਜ਼ਾਰ ਛੱਡ ਦਈਏ।
ਕਿੰਨਾ ਕਰ ਦਈਏ, ਤੁਸੀਂ ਦੱਸ ਦਿਓ। ਵੱਧ ਛੱਡ ਦੇਣੀ ਹੋਰ।
ਕਿੰਨੇ ਕ?
ਇਹ ਹਰਪ੍ਰੀਤ ਹਾਂ ਨਾ ਹੀ ਨਾ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛਿਹੱਤਰ ਹਜ਼ਾਰ ਦੇ।
ਹਾਂਜੀ ਹਾਂਜੀ।
ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਬਾਕੀ ਉਹ ਝੋਟੀ ਕਿੱਦਾਂ ਦੀ ਜੋ ਥਾਣੇ ਝੋਟੀ ਬਿਲਕੁਲ ਭੈਣ ਭਰਾ ਨੂੰ ਖਾਲੀ ਨਹੀਂ ਮੋੜਾਂਗੇ, ਮਾਨਤਾਨ ਪੂਰਾ ਕਰਾਂਗੇ ਹਰ ਇੱਕ ਦਾ।
ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ। ਤੇ ਸੂਈਆਂ ਦੇ ਇੱਥੇ ਆ ਕੇ ਚਵਾਈ ਕਰਕੇ ਨਾ ਤਸੱਲੀ ਕਰਕੇ।
ਸੂਈਆਂ ਦੀ ਚੋ ਚਵਾਏ ਖੜੋ, ਜਿਹੜੀ ਗੱਭਣ ਮੱਝ ਆ ਥਣਾਂ ਦੀ ਗਰੰਟੀ ਆਪਣੀ ਫੁੱਲ ਹੋ ਗਈ, ਭਾਰ ਮੱਝ ਪਾਏ ਤਾਂ ਆਪਣੀ ਗਰੰਟੀ ਹੋ ਗਈ।
ਹਾਂਜੀ, ਠੀਕ ਹੈ ਜੀ,
ਬਾਕੀ ਦੁੱਧ ਰਿਕਾਰਡ ਬੜਾ ਚੰਗੇ ਵਾਲੀ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੇ ਜੀ।